ਇਹਨਾਂ ਨੇ ਮਾਰਿਆ, ਮੇਰਾ ਗਿੱਟਾ ਸੁੱਜ ਗਿਆ, ਉਹ ਕਰਤਾ। ਉਹ ਬੰਦਾ ਇਹ ਕਹਿ ਰਿਹਾ ਕਿ ਮੈਂ ਬੀਅਰ ਪੀ ਕੇ ਯਾਰ ਮੇਰਾ ਤਾਂ ਮਨ ਖਰਾਬ ਹੋ ਗਿਆ। ਕਿਤੇ ਉਹ ਬੰਦਾ ਇਹ ਗੱਲ ਕਹੀ ਜਾਂਦਾ ਸੀ ਇਹਦਾ ਸਜ਼ਾ ਬਹੁਤ ਭੈੜੀ ਯਾਰ, ਕਤਲ ਨਾਲੋਂ ਭੈੜੀ ਸਜ਼ਾ ਇਹ। ਮੈਂ ਉਦੋਂ ਮੁੱਖ ਥਾਣੇ ਦੇ ਵਿੱਚ ਹਾਜ਼ਰ ਸੀਗਾ, ਕੋਲੇ ਆਹ ਗੱਲਬਾਤ ਹੋਈ ਆ। ਅਸੀਂ ਇਹੀ ਚੱਲ ਚਾਹੁੰਦੇ ਹਾਂ ਕਿ ਜੇ ਕੋਈ ਗਲਤ ਅਨਸਰ ਹੈ, ਜੇ ਉਹਨਾਂ ਤੇ ਕੋਈ ਕਾਰਵਾਈ ਨਾ ਹੋਊਗੀ, ਉਹਨਾਂ ਤੇ ਕੁੱਟਮਾਰ ਇਹੋ ਜਿਹੇ ਤਰੀਕੇ ਨਾ ਹੋਊਗੀ, ਤਾਂ ਜ਼ਿੰਮੇਵਾਰ ਕੌਣ?
ਅਸੀਂ ਕਿਸੇ ਦੇ ਅਗੇਂਸਟ ਨਹੀਂ, ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਜੋ ਸੱਚਾਈ ਹੈ ਉਹ ਜਨਤਕ ਤੌਰ ਤੇ ਸਾਹਮਣੇ ਆਵੇ, ਜੋ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲੇ, ਠੀਕ ਹੈ ਨਾ? ਜੇ ਇਹ ਕਿਸੇ ਨੂੰ ਬਲੈਕਮੇਲਿੰਗ ਕਰਦੇ ਆ ਆਪਾਂ, ਜੇ ਇਹਦੇ ਪਿੱਛੇ ਕੋਈ ਬੈਕਗ੍ਰਾਉਂਡ ਬਲੈਕਮੇਲਿੰਗ ਦੀ ਹੈ ਤਾਂ ਉਹ ਬਹੁਤ ਮਾੜੀ ਹੈ। ਜੇ ਐਕਚੁਅਲੀ 'ਚ ਰੇਪ ਹੋਇਆ ਹੈ ਤਾਂ ਰੇਪ ਵਾਲੇ ਨੂੰ ਬਖਸ਼ਿਆ ਨਾ ਜਾਵੇ। ਜੇ ਰੇਪ ਦੀ ਕਹਾਣੀ ਸਟੋਰੀ ਝੂਠੀ ਬਣਾਈ ਗਈ ਹੈ ਤਾਂ ਉਹ ਵੀ ਬਹੁਤ ਮਾੜੀ ਹੈ। ਜੋ ਐਕਚੁਅਲੀ ਫੈਕਟ ਹੈ ਉਹ ਸਾਹਮਣੇ ਆਉਣੀ ਚਾਹੀਦੀ।
SHO ਮੈਡਮ ਦੀਪਿਕਾ ਕੰਬੋਜ ਬਹੁਤ ਦਲੇਰ ਅਫਸਰ ਤੇ ਹੋਨੈਸਟ ਸਾਨੂੰ ਪਹਿਲੀ ਵਾਰ ਗਿੱਦੜਬਾਹਾ ਦੇ ਵਿੱਚ ਦੇਖਣ ਨੂੰ ਮਿਲੀ। ਅਸੀਂ ਲੋਕ ਡਰੱਗਸ ਤੋਂ ਬੜੇ ਤ੍ਰਸਤ ਸੀਗੇ। ਉਹਨਾਂ ਨੇ ਡਰੱਗਸ ਮਾਫੀਆ ਜੋ ਵੀ ਬੜਾ ਮਿਹਨਤ ਕਰਕੇ ਪਕੜ ਕੇ ਜੇਲ੍ਹਾਂ 'ਚ ਸਿੱਟੇ ਆ ਤੇ ਗਿੱਦੜਬਾਹਾ ਲਾਈਨੋਂ ਪਾਰ ਅਸੀਂ ਸਾਰੀ ਸਾਰੀ ਰਾਤ ਸੌਂਦੇ ਨਹੀਂ ਸੀਗੇ। ਵਾਰਡ ਨੰਬਰ ਬਾਰਾਂ ਦੇ ਲੋਕ, ਸਾਡੇ ਘਰਾਂ ਦੇ ਉੱਪਰ ਹਮਲੇ ਹੋ ਰਹੇ ਸੀਗੇ, ਡੇਢ ਦੋ ਦੋ ਸੌ ਬੰਦੇ, ਉਹ ਸਾਰੇ ਅਪਰਾਧੀ ਫੜੇ ਆ। ਫਿਰ ਸਾਡੀਆਂ ਬੱਚੀਆਂ ਸਕੂਲ ਜਾਂਦੀਆਂ ਸੀਗੀਆਂ। ਮੈਂ ਪਰਸਨਲ ਤੌਰ ਤੇ ਮੈਡਮ ਨੂੰ ਬੇਨਤੀ ਕੀਤੀ, ਮੈਡਮ ਨੇ ਬਿਲਕੁਲ ਇੱਕ ਆਪਣੇ ਸ਼ਹਿਰ ਦੀ ਸੈਨਾਪਤੀ ਹੋਣ ਦੇ ਜੋ ਰੋਹਬ ਹੁੰਦਾ ਉਹ ਆਪਣਾ ਨਿਭਾਇਆ।
ਜਾਂ ਹੋਰਾਂ ਨੂੰ ਐਵੇਂ ਬਿਨਾਂ ਫਾਲਤੂ ਦੇ ਧੱਕ ਰਹੇ ਆ, ਉਹਨਾਂ ਨੂੰ ਇਹਨਾਂ ਨੂੰ ਇੱਥੇ ਲਾਏ ਜਾਣ। ਉਹ ਬਹੁਤ ਵਧੀਆ ਲੇਡੀਜ਼ ਅਫਸਰ ਸੀ, ਉਹਨਾਂ ਨੇ ਬਹੁਤ ਸੁਧਾਰ ਕਰਿਆ ਸੀਗਾ ਜਿਹੜਾ ਸਾਡਾ ਗਿੱਦੜਬਾਹਾ ਸ਼ਹਿਰ ਦਾ। ਲੈਣੋਂ ਪਰ ਏਰੀਏ 'ਚ ਤਾਂ ਅਹ, ਜਿਹੜਾ ਹੱਬ ਬਣੀ ਸੀਗੀ, ਨਸ਼ੇ ਵਾਲੇ ਨਸ਼ੇੜੀ ਰਹਿੰਦੇ ਸੀਗੇ, ਉੱਥੇ ਤਾਂ ਮੈਡਮ ਨੇ ਬਹੁਤ ਵਧੀਆ ਕੰਮ ਕੀਤਾ, ਉਹਨੇ ਇੱਕ ਵੀ ਨਹੀਂ ਮਿਲਦਾ ਉੱਥੇ।
ਦਰਖਾਸਤ ਜਿਹੜੀ ਉਹ ਅਸੀਂ ਕਹਿੰਦੇ ਆ ਵੀ ਉਸ ਤੇ ਵਧੀਆ ਕਾਰਵਾਈ ਕੀਤੀ ਹੈ ਪੁਲਿਸ ਨੇ, ਠੀਕ ਹੈ, ਬਹੁਤ ਵਧੀਆ ਕੰਮ ਕੀਤਾ, ਇਮਾਨਦਾਰੀ ਨਾਲ ਕੰਮ ਕੀਤਾ ਮੈਡਮ ਨੇ। ਜੇਕਰ ਇਸ ਤਰ੍ਹਾਂ ਦੇ ਅਫਸਰਾਂ ਨੂੰ, ਠੀਕ ਹੈ, ਐਂ ਬਦਲੀਆਂ ਕੀਤੀਆਂ ਜਾਣਗੀਆਂ, ਐਂ ਲਾਈਨ ਹਾਜ਼ਰ ਕੀਤਾ ਜਾਊਗਾ, ਕਿਸੇ ਅਫਸਰ ਦਾ ਹੌਸਲਾ ਬਣਨਾਗਾ ਵੀ ਉਹ ਗਾਂਹ ਤੋਂ ਕਿਸੇ ਇਹੋ ਜਿਹੀ ਕੰਪਲੇਂਟ ਤੇ ਕਾਰਵਾਈ ਕਰ ਸਕੇ।
ਜਦੋਂ ਜਨਾਨੀ ਨੂੰ ਬੁਲਾਇਆ ਗਿਆ ਥਾਣੇ ਦੇ ਵਿੱਚ, ਠੀਕ ਹੈ ਜੀ, ਉਹ ਪ੍ਰਧਾਨ ਨੂੰ ਪ੍ਰਧਾਨ ਨੇ ਉਹਨੂੰ ਬਾਹਰ ਸਿਖਾਇਆ ਸਾਰਾ ਕੁਝ ਵੀ ਹੁਣ ਭਾਈ ਤੇਰੇ ਨਾਲ ਭੈੜੀ ਹੋਊਗੀ, ਹੁਣ ਤੂੰ ਆਪਦਾ ਬਚਾਅ ਕਰ ਲੈ। ਜਦੋਂ ਬੰਦੇ ਦਾ ਸਹੀ ਆ, ਉਹ ਤਾਂ ਕਿਤੇ ਗਏ ਹੀ ਨਹੀਂ ਗੇ। ਮੁੜ ਕੇ ਜਨਾਨੀ ਆ ਕੇ ਉੱਥੇ ਮੁੱਕਰ ਗਈ, ਕਹਿੰਦੀ ਇਹ ਬੰਦਾ ਨਹੀਂ ਸੀਗਾ, ਉਹ ਤਾਂ ਬੰਦਾ ਕੋਈ ਹੋਰ ਸੀਗਾ।
ਸਤਿ ਸ਼੍ਰੀ ਅਕਾਲ। ਇਸ ਟਾਈਮ ਅਸੀਂ ਗਿੱਦੜਬਾਹਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਕੱਲ ਦੀਪਿਕਾ ਰਾਣੀ ਜਿਹੜੀ ਕੰਬੋਜ ਸੀ SHO ਗਿੱਦੜਬਾਹਾ ਨੂੰ ਜਿਹੜਾ ਲਾਈਨ ਹਾਜ਼ਰ ਕਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਉਹਨਾਂ ਵੱਲੋਂ ਅ, ਜਿਹੜੇ ਦੂਸਰੀ ਪਾਰਟੀ ਸੀ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਅ, ਜਿਹੜਾ ਇੱਕ ਬੰਦੇ ਨਾਲ ਨਜਾਇਜ਼ ਜਿਹੜੀ ਕੁੱਟਮਾਰ ਹੋਈ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਗਿੱਦੜਬਾਹਾ ਸ਼ਹਿਰ ਹੈ ਉਹ ਅੱਜ ਸਾਰਾ ਇਕੱਠਾ ਹੋਇਆ ਹੈ। ਉਹ ਇਕੱਠਾ ਹੋਣ ਦਾ ਜਿਹੜਾ ਕਾਰਨ ਹੈ ਗਿੱਦੜਬਾਹਾ ਸ਼ਹਿਰ ਦਾ, ਉਹ ਇਹ ਹੈ ਕਿ ਦੀਪਿਕਾ ਕੰਬੋਜ ਅ, ਸੱਚ ਦੇ ਨਾਲ ਖੜੇ ਸੀ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਗਿੱਦੜਬਾਹਾ ਸ਼ਹਿਰ ਭੁਗਤ ਰਿਹਾ, ਤਾਂ ਉਸ ਦੇ ਨਾਲ ਹੀ ਗਿੱਦੜਬਾਹਾ ਜਿਹੜਾ ਸ਼ਹਿਰ ਹੈ ਉਹ ਸੱਚ ਦੀ ਆਵਾਜ਼ ਬਣ ਰਿਹਾ ਕਿ ਦੀਪਿਕਾ ਕੰਬੋਜ ਜਿਹੜੇ ਗਲਤ ਇਨਸਾਨ ਨੂੰ ਗਲਤ ਕਹਿਣ ਦੀ ਹਿੰਮਤ ਰੱਖਦੇ ਸੀ, ਤਾਂ ਉਹ ਜਿਹੜਾ ਉਹਨਾਂ ਨਾਲ ਧੱਕਾ ਹੋ ਰਿਹਾ ਉਸ ਦੇ ਖਿਲਾਫ ਜਿਹੜਾ ਗਿੱਦੜਬਾਹਾ ਸ਼ਹਿਰ ਦੀ ਅੱਜ ਅ, ਸ਼ਹਿਰ ਵਾਸੀਆਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਤਾਂ ਹੁਣ ਜਲਦੀ ਹੀ ਉਸ ਤੇ ਕੀ ਨਿਰਣੈ ਆਉਂਦਾ ਹੈ, ਆਓ ਗੱਲਬਾਤ ਕਰਦੇ ਹਾਂ।
ਵੀ ਹੈ ਮੇਰਾ ਆਸ਼ਾ ਦੀ ਕਿਰਨ ਐਨਜੀਓ ਤੋਂ। ਗੱਲਬਾਤ ਇਹੀ ਹੋਈ ਕਿ ਜਿਹੜੇ ਇਹਦੇ ਮੈਟਰ ਦੇ ਅੱਜ ਸਾਰੇ ਇਕੱਠੇ ਹੋਏ ਆ, ਮੈਡਮ ਦੀਪਿਕਾ ਦੇ ਕੰਬੋਜ ਜੀ ਦੀ ਕਹਿੰਦੇ ਬਦਲੀ ਹੋ ਗਈ ਹੈ, ਲਾਈਨ ਹਾਜ਼ਰ ਕੀਤਾ ਗਿਆ। ਉਹਦਾ ਸਾਰਾ ਮੈਟਰ ਜਿੱਥੋਂ ਹੀ ਸ਼ੁਰੂ ਕਰਦੇ ਆ, ਮੈਟਰ ਇਹ ਸੀਗਾ ਕਿ ਅਹ ਜਿਹੜਾ ਸਾਡਾ ਸਵਰਨਕਾਰ ਸਿੰਘ, ਉਹਨਾਂ ਚੋਂ ਇੱਕ ਭਰਾ ਸੀਗਾ ਜਿਹਦੇ ਨਾਲ ਇੱਕ ਮਲੋਟ ਦੀਆਂ ਦੋ ਲੇਡੀ ਸੀਗੀਆਂ। ਉਹ ਕਹਿੰਦੀਆਂ ਕਿ ਇਤਰਾਜ਼ ਲਾਇਆ ਸੀ ਵੀ ਆਹ ਕੰਮ ਇੱਥੇ ਵੀ ਸਾਡੇ ਨਾਲ ਗਲਤ ਕੰਮ ਕੀਤਾ, ਸਾਨੂੰ ਕਾਰ ਚ ਬਹਾ ਕੇ ਲੈ ਗਏ, ਇਹ ਗੱਲ ਗਏ। ਜਦੋਂ ਉਹਦਾ ਕੰਮ ਚੱਲਿਆ ਜੀ, ਇੱਕ ਦਿਨ ਪੂਰਾ ਲੱਗ ਗਿਆ ਉਸ ਦਿਨ ਤੇ ਕੋਈ ਰਾਜੀਨਾਮੇ ਕਰਾਉਣ ਤੇ। ਇੱਕ ਉਹਨਾਂ ਚੋਂ ਗੁਰਸਿੱਖ ਬੰਦਾ ਸੀਗਾ ਵੀ ਦਾੜੀ ਵਾਲਾ, ਪੱਗ ਵਾਲਾ, ਤੇ ਇੱਕ ਹੋਰ ਗੁਰਮੀਤ ਸਿੰਘ ਆ, ਉਹ ਸੀਗਾ ਨਾਲ। ਜਦੋਂ ਇਹ ਸਾਰੇ ਜਾਣੇ ਸੀਗੇ, ਇਹਨਾਂ ਦੀ ਗੱਲਬਾਤ ਚੱਲੀ ਗਈ। ਉਦੋਂ ਬਾਅਦ ਮੈਨੂੰ ਕੋਈ ਥਾਣੇ ਕੰਮ ਸੀਗਾ ਤੇ ਇੱਕ ਹੀ ਮੇਰੇ ਨਾਲ ਸਵਰਨਕਾਰ ਸਿੰਘ ਦਾ ਮੈਂ- ਮੇਰੇ ਨਾਲ ਹੀ ਰਹਿੰਦਾ ਕਿ ਇਕੱਠੇ ਆ, ਤੇ ਉਹ ਕਹਿੰਦਾ ਆਪਣਾ ਰੌਲਾ, ਕਹਿੰਦਾ ਆਪਾਂ ਚੱਲਦੇ ਆ। ਅਸੀਂ ਬਹਿ ਕੇ ਜਾ ਕੇ ਜਦੋਂ ਇਹ ਗੱਲ ਚੱਲੀ ਕਿ ਉੱਥੇ ਗੱਲ ਕੀ ਚੱਲਦੀ ਸੀਗੀ, ਜਦੋਂ ਬਾਹਰ ਦੇ ਪਾਸੇ ਖੜੇ ਸੀ, ਜਦੋਂ ਲੇਡੀਜ਼ ਆਈ, ਪਹਿਲਾਂ ਤਾਂ ਵੇਟ ਕਰਦੇ ਲੇਡੀ ਨਹੀਂ ਆਈ। ਉਹਦੇ ਬਾਅਦ ਜਦੋਂ ਆਏ, ਉਹਨਾਂ ਦੇ ਇੱਕ ਜਿਹੜਾ ਬ- ਪ- ਦਾੜੀ ਤੇ ਪੱਗ ਬੰਨੀ ਸੀ, ਉਹ ਬਾ- ਬਾਹਰ ਖੜਾ ਸੀਗਾ। ਉਹ ਕਹਿੰਦਾ ਵੀ ਆਹ ਗੱਲਬਾਤ ਹੈ, ਉਹਨੂੰ ਸਮਝਾਉਣ ਲੱਗ ਗਿਆ। ਚਲੋ ਦਸ ਮਿੰਟ ਉਹਦੇ ਨਾਲ ਲਾਏ, ਉਹਦੇ ਬਾਅਦ ਆ ਕੇ ਬਹਿ ਗਏ। ਕਿਤੇ ਤਾਂ ਉਹ ਅਹ, ਜਦੋਂ ਤਾਂ ਬਾਹਰ ਗੱਲ ਚੱਲਦੀ ਸੀ, ਉਹ ਜਿਹੜੀ ਲੇਡੀਜ਼ ਹੈ ਇਹ ਗੱਲ ਕਹਿੰਦੀ ਸੀ ਕਿ ਆਹ ਕੰਮ ਮੇਰੇ ਨਾਲ ਇਹਨੇ ਕੀਤਾ। ਉਦੋਂ ਬਾਅਦ ਦੇ ਵਿੱਚ ਇਹ ਗੱਲ ਪਤਾ ਲੱਗੀ, ਜਦੋਂ ਜਾ ਕੇ ਬਹਿ ਗਈ ਜਾਣ ਸਾਰ ਉਹ ਲੇਡੀ ਨੇ ਇਹ ਗੱਲ ਕਹਿਤੀ ਵੀ ਇਹ ਜਿਹਨੂੰ ਮੈਂ ਇਹਨੂੰ ਤਾਂ ਸਿਆਣਦੀ ਨਹੀਂ ਜੀ, ਇਹ ਨਹੀਂ ਸੀਗਾ ਕਿ ਇਸ ਕੰਮ 'ਚ। ਫਿਰ ਉਹਨੂੰ ਬ- ਦੋ ਜਾਣੇ ਹੋਰ ਸੀਗੇ, ਉਹ ਕਹਿੰਦਾ ਸੀਗਾ ਅਸੀਂ ਇਸ ਕਰਕੇ ਆਏ ਆ ਜੀ, ਆਏ ਆ, ਆਪਦੀਆਂ ਗੱਲਾਂ ਜਿਵੇਂ ਚੱਲਦੀਆਂ ਸੀ। ਉਹਨੇ ਇੱਕ ਪਹਿਲਾਂ ਤਾਂ ਬਾਹਰ ਰਾਜੀਨਾਮੇ ਦੀ ਗੱਲ ਚਲਾਈ ਰੱਖੀ, ਜਦੋਂ ਪੁਲਿਸ ਕੋਲ ਜਾਂਦੀ ਰਹੀ, ਫਿਰ ਉਹਨੇ ਇਹ ਗੱਲ ਕਹਿਤੀ ਵੀ ਇਹ ਜਿਹੜਾ ਬੈਠਾ ਇਹਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ, ਇਹ ਬੰਦਾ ਨਹੀਂ ਸੀ, ਉਹ ਤਾਂ ਹੋਰ ਸੀਗਾ ਕੋਈ। ਫਿਰ ਹੋਰ ਕੌਣ ਸੀਗਾ?
ਉਸ ਲੇਡੀ ਨੇ ਬਿਆਨ ਵੀ ਦਰਜ ਕਰਵਾਏ ਹੋਣੇ ਆ?
ਨਹੀਂ, ਬਿਆਨ ਦਰਜ ਨਹੀਂ ਉਹ ਤੋਂ ਬਾਅਦ ਕਰਾਏ ਸੀਗੇ, ਸਾਡੇ ਸਾਹਮਣੇ ਤਾਂ ਇੰਨੀ ਗੱਲ ਹੋਈ ਆ। ਤੇ ਉਹ ਜਿਹੜਾ ਗੁਰਸਿੱਖ ਬੰਦਾ ਸਾਡੇ ਸਵਰਨਕਾਰ ਸਿੰਘ ਦੇ ਬੰਦੇ ਦੱਸਦੇ ਸੀ ਜਿਹੜੇ ਨਾਲ ਸੀ, ਉਹ ਕਹਿੰਦੇ ਦੁਪਹਿਰੇ ਇਹ ਬੰਦਾ ਜਿਹੜਾ ਗੁਰਸਿੱਖ ਬੰਦਾ ਦਿਖਾ ਰਿਹਾ ਕਿ ਮੇਰੇ ਕੁੱਟ ਪਈ ਆ, ਮੇਰੇ ਇਹਨਾਂ ਨੇ ਮਾਰਿਆ, ਮੇਰਾ ਗਿੱਟਾ ਸੁੱਜ ਗਿਆ, ਉਹ ਕਰਤਾ। ਉਹ ਬੰਦਾ ਇਹ ਕਹਿ ਰਿਹਾ ਕਿ ਮੈਂ ਬੀਅਰ ਪੀ ਕੇ ਯਾਰ ਮੇਰਾ ਤਾਂ ਮਨ ਖਰਾਬ ਹੋ ਗਿਆ। ਕਿਤੇ ਉਹ ਬੰਦਾ ਇਹ ਗੱਲ ਕਹੀ ਜਾਂਦਾ ਸੀ ਇਹਦਾ ਸਜ਼ਾ ਬਹੁਤ ਭੈੜੀ ਯਾਰ, ਕਤਲ ਨਾਲੋਂ ਭੈੜੀ ਸਜ਼ਾ ਇਹ। ਮੈਂ ਉਦੋਂ ਮੁੱਖ ਥਾਣੇ ਦੇ ਵਿੱਚ ਹਾਜ਼ਰ ਸੀਗਾ, ਕੋਲੇ ਆਹ ਗੱਲਬਾਤ ਹੋਈ ਆ। ਅਸੀਂ ਇਹੀ ਚੱਲ ਚਾਹੁੰਦੇ ਹਾਂ ਕਿ ਜੇ ਕੋਈ ਗਲਤ ਅਨਸਰ ਹੈ, ਜੇ ਉਹਨਾਂ ਤੇ ਕੋਈ ਕਾਰਵਾਈ ਨਾ ਹੋਊਗੀ, ਉਹਨਾਂ ਤੇ ਕੁੱਟਮਾਰ ਇਹੋ ਜਿਹੇ ਤਰੀਕੇ ਨਾ ਹੋਊਗੀ, ਤਾਂ ਜ਼ਿੰਮੇਵਾਰ ਕੌਣ ਆ? ਕੱਲ੍ਹ ਨੂੰ ਫਿਰ ਅਫਸਰ ਨੇ ਤਾਂ ਕਿਸੇ ਨੇ ਸਾਡੀ ਜਿਹੜੀ ਕ- ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ, ਸਾਡਾ ਤਾਂ ਜੀਣਾ ਹੀ ਮੁਸ਼ਕਲ ਹੈ ਇਸ ਕੰਮ 'ਚ ਫਿਰ।
ਤੁਸੀਂ ਅੱਜ ਗਿੱਦੜਬਾਹਾ ਦੇ ਵਿੱਚ ਇਕੱਠੇ ਹੋਏ ਹੋ, ਹੁਣ ਕੀ ਮੰਗ ਕਰ ਰਹੇ ਹੋ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਮੈਡਮ ਨੂੰ, ਇਹ ਐਸਐਚਓ ਨੂੰ ਇਸ ਕੰਮ ਦੇ ਵਿੱਚ ਜਾਂ ਹੋਰਾਂ ਨੂੰ ਐਵੇਂ ਬਿਨਾਂ ਫਾਲਤੂ ਜੋ ਧੱਕ ਰਹੇ ਆ, ਉਹਨਾਂ ਨੂੰ ਇਹਨਾਂ ਨੂੰ ਇੱਥੇ ਲਾਏ ਜਾਣ। ਉਹ ਬਹੁਤ ਵਧੀਆ ਲੇਡੀਜ਼ ਅਫਸਰ ਸੀ, ਉਹਨਾਂ ਨੇ ਬਹੁਤ ਸੁਧਾਰ ਕਰਿਆ ਸੀਗਾ ਜਿਹੜਾ ਸਾਡਾ ਗਿੱਦੜਬਾਹਾ ਸ਼ਹਿਰ ਦਾ। ਲੈਣੋਪਾਰ ਏਰੀਏ 'ਚ ਤਾਂ ਅਹ, ਜਿਹੜਾ ਹੱਬ ਬਣੀ ਸੀਗੀ, ਨਸ਼ੇ ਵਾਲੇ ਨਸ਼ੇੜੀ ਰਹਿੰਦੇ ਸੀਗੇ, ਉੱਥੇ ਤਾਂ ਮੈਡਮ ਨੇ ਬਹੁਤ ਵਧੀਆ ਕੰਮ ਕੀਤਾ। ਉਹਨੇ ਇੱਕ ਵੀ ਨਹੀਂ ਮਿਲਦਾ ਉੱਥੇ। ਦੇਖੋ, ਇੱਥੇ ਆਪਾਂ ਕਹਿ ਦਈਏ ਕੋਈ ਐ ਨਹੀਂਗਾ ਵੀ ਕੋਈ ਹੋਇਆ। ਪਹਿਲਾਂ ਤਾਂ ਫੋਨ ਵੀ ਬਹੁਤ ਖੋਹੇ ਜਾਂਦੇ ਸੀਗੇ ਜਾਂ ਕੋਈ ਕੋਈ ਕੰਪਲੇਂਟਾਂ ਹੀ ਆਈਆਂ ਰਹਿੰਦੇ ਸੀ, ਨਸ਼ੇ ਵਾਲੇ ਲੜ ਪਏ ਜੀ, ਉਹ ਹੋ ਗਿਆ। ਹੁਣ ਤਾਂ ਮੈਡਮ ਜਿੱਦਾਂ ਦੇ ਜੀ ਮਤਲਬ ਕੋਈ ਲੜਾਈ ਪੜਾਈ ਵੀ ਨਹੀਂ ਹੋਈ ਲੱਗਦੀ ਮੈਨੂੰ ਤਾਂ ਆਹ ਗੱਲ।
ਹਾਂਜੀ ਸਰ,
ਮੈਂ ਧਰਮਪਾਲ ਧਾਮੀ, ਸਟੇਟ ਪ੍ਰੈਜ਼ੀਡੈਂਟ, ਬਹੁਜਨ ਸੁਰੱਖਿਆ ਦਲ ਪੰਜਾਬ, ਕਾਫੀ ਸਾਲਾਂ ਤੋਂ ਸੋਸ਼ਲ ਐਕਟਿਵ ਐਕਟਿਵ ਐਕਟਿਵਿਸਟ ਵਜੋਂ ਕੰਮ ਕਰ ਰਿਹਾ ਪੰਜਾਬ ਦੇ ਵਿੱਚ। ਜਿੱਥੇ ਵੀ ਗਰੀਬ ਮਜ਼ਲੂਮ ਲੋਕਾਂ ਨਾਲ ਜ਼ੁਲਮ ਜ਼ਿਆਦਤੀ ਹੁੰਦੀ ਹੈ, ਅਸੀਂ ਖੜਦੇ ਹਾਂ। ਪਰੰਤੂ ਆ ਦੋ ਚਾਰ ਦਿਨਾਂ ਦਾ ਗਿੱਦੜਬਾਹਾ ਦੇ ਵਿੱਚ ਜੋ ਘਟਨਾ ਵਾਪਰ ਰਹੀਆਂ, ਉਦੋਂ ਮਨ ਬੜਾ ਦੁਖੀ ਆ। ਅੱਜ ਅਸੀਂ ਗਿੱਦੜਬਾਹਾ ਐਸਐਸਡੀ ਕਮਿਊਨਿਟੀ ਸੈਂਟਰ ਦੇ ਵਿੱਚ ਹਰ ਧਰਮ, ਸਮਾਜ, ਮਜ਼ਹਬ ਦੇ ਲੋਕ ਇਕੱਠੇ ਹੋਏ ਆ, ਕਿਉਂਕਿ ਇੱਕ ਜੋ ਬਦਲੀਆਂ ਹੋਈਆਂ ਕੱਲ SHO ਅਤੇ ਚਾਰ ਪੁਲਿਸ ਮੁਲਾਜ਼ਮਾਂ ਦੀਆਂ, SHO ਮੈਡਮ ਦੀਪਿਕਾ ਕੰਬੋਜ ਬਹੁਤ ਦਲੇਰ ਅਫਸਰ ਤੇ ਹੋਨੈਸਟ ਸਾਨੂੰ ਪਹਿਲੀ ਵਾਰ ਗਿੱਦੜਬਾਹਾ ਦੇ ਵਿੱਚ ਦੇਖਣ ਨੂੰ ਮਿਲੀ। ਅਸੀਂ ਲੋਕ ਡਰੱਗਸ ਤੋਂ ਬੜੇ ਤ੍ਰਸਤ ਸੀਗੇ। ਉਹਨਾਂ ਨੇ ਡਰੱਗਸ ਮਾਫੀਆ ਜੋ ਵੀ ਬੜਾ ਮਿਹਨਤ ਕਰਕੇ ਪਕੜ ਕੇ ਜੇਲ੍ਹਾਂ ਸਿੱਟਿਆ ਤੇ ਗਿੱਦੜਬਾਹਾ ਲਾਈਨੋਂ ਪਾਰ ਅਸੀਂ ਸਾਰੀ ਸਾਰੀ ਰਾਤ ਸੌਂਦੇ ਨਹੀਂ ਸੀਗੇ। ਵਾਰਡ ਨੰਬਰ ਬਾਰਾਂ ਦੇ ਲੋਕ, ਸਾਡੇ ਘਰਾਂ ਦੇ ਉੱਪਰ ਹਮਲੇ ਹੋ ਰਹੇ ਸੀਗੇ, ਡੇਢ ਦੋ ਦੋ ਸੌ ਬੰਦੇ, ਉਹ ਸਾਰੇ ਅਪਰਾਧੀ ਫੜੇ ਆ। ਫਿਰ ਸਾਡੀਆਂ ਬੱਚੀਆਂ ਸਕੂਲ ਜਾਂਦੀਆਂ ਸੀਗੀਆਂ। ਮੈਂ ਪਰਸਨਲ ਤੌਰ ਤੇ ਮੈਡਮ ਨੂੰ ਬੇਨਤੀ ਕੀਤੀ, ਮੈਡਮ ਨੇ ਬਿਲਕੁਲ ਇੱਕ ਆਪਣੇ ਸ਼ਹਿਰ ਦੀ ਸੈਨਾਪਤੀ ਹੋਣ ਦੇ ਜੋ ਰੋਲ ਹੁੰਦਾ ਉਹ ਆਪਣਾ ਨਿਭਾਇਆ, ਰੋਲ ਨਿਭਾਇਆ ਤੇ ਉਹ ਬੱਚਿਆਂ ਨੂੰ ਬੜੀ ਮਹਿਫੂਜ਼ ਸਕੂਲ ਜਾਂਦੀਆਂ। ਉਹਨਾਂ ਨਾਲ ਜੋ ਘਟਨਾਕ੍ਰਮ ਵਾਪਰਿਆ, ਮੈਂ ਸਟੇਟ ਦੇ ਡੀਜੀਪੀ ਅਤੇ ਐਸਐਸਪੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਇਹ ਮੰਗ ਕਰਦਾ ਕਿ ਜਿੰਨੇ ਜਿਹੜੀ ਆ ਲੇਡੀ ਦਾ ਨਾਮ ਆ ਰਿਹਾ ਜਾਂ ਦੋ ਬੰਦਿਆਂ ਦਾ ਨਾਮ ਆ ਰਿਹਾ, ਉਹ ਲੋਕ ਕੌਣ ਲੋਕ ਆ, ਕਿਹਦੇ ਨਾਲ ਰੇਪ ਹੋਇਆ, ਕਦੋਂ ਮੈਡੀਕਲ ਹੋਇਆ, ਕਦੋਂ ਉਹਨਾਂ ਨੂੰ ਕਿਸ ਨੇ ਦਾਖਲ ਕਰਾਇਆ, ਕਿਸ ਨੇ ਰਾਜੀਨਾਮਾ ਕਰਾਇਆ, ਕਿ ਉਹ ਲੇਡੀਜ਼ ਉਹਦਾ ਪਰਿਵਾਰ ਦੇ ਕੋਈ ਬੰਦੇ ਸੀਗੇ, ਉਹਨਾਂ ਦਾ ਮਾਂ ਬਾਪ, ਭੈਣ ਭਰਾ, ਹਸਬੈਂਡ ਕੁਝ ਸੀਗੇ, ਕੋਈ ਵੀ ਨਹੀਂ ਸੀਗਾ। ਤੇ ਸਾਨੂੰ ਕੋਈ ਸਾਜ਼ਿਸ਼ ਦੀ ਬੂ ਨਜ਼ਰ ਆ ਰਹੀ ਆ। ਸਾਡੇ ਇਲਾਕੇ ਦੇ ਵਿੱਚ ਕੁਝ ਲੋਕ ਸਰਗਰਮ ਆ ਜੋ ਭੋਲੇ ਭਾਲੇ ਲੋਕਾਂ ਨੂੰ ਜਾਲਸਾਜ਼ੀਆਂ ਦਾ, ਠੱਗੀ ਦਾ ਸ਼ਿਕਾਰ ਬਣਾ ਰਿਹਾ। ਇਹਦਾ ਪਰਦਾਫਾਸ਼ ਹੋਣਾ ਬਹੁਤ ਜ਼ਰੂਰੀ ਆ। ਮੈਂ ਬਹੁਜਨ ਸੁਰੱਖਿਆ ਦਲ ਪੰਜਾਬ ਵੱਲੋਂ ਐਸਐਸਪੀ ਸਾਹਿਬ ਤੋਂ ਮੰਗ ਕਰਦਾ ਕਿ ਇਹਦੀ ਬਿਲਕੁਲ ਨਿਰਪੱਖ ਤੌਰ ਤੇ ਇਹ ਜਾਂਚ ਹੋਣੀ ਚਾਹੀਦੀ ਆ ਕਿ ਕਿਹਦੇ ਨਾਲ ਰੇਪ ਹੁੰਦਾ, ਕੌਣ ਲੜਕੀਆਂ, ਕੌਣ ਬੰਦੇ ਆ, ਕਿਸ ਤਰ੍ਹਾਂ ਮਤਲਬ ਵੀ ਲੋਕਾਂ ਨੂੰ ਜੋ ਸਵਰਨਕਾਰ ਜੋ ਭਾਈਚਾਰੇ ਦਾ ਨਾਮ ਆ ਰਿਹਾ ਇਕਬਾਲ ਦਾ, ਉਹਦੇ ਨਾਲ ਕੀ ਵਾਪਰਿਆ, ਉਹਦੇ ਬਿਆਨ ਹੋਣੇ ਚਾਹੀਦੇ ਆ। ਬਹੁਤ ਬਰੀਕੀ ਨਾਲ ਇੱਕ ਗਜ਼ਟਿਡ ਅਫਸਰ ਤੋਂ ਇਹ ਛਾਣਬੀਣ ਹੋਣੀ ਚਾਹੀਦੀ ਆ, ਕਿਉਂਕਿ ਜੇਕਰ ਅਫਸਰ ਕੰਮ ਕਿਵੇਂ ਕਰਨਗੇ? ਜਿਹੜੇ ਲੋਕ ਡਰੱਗਸ ਦੇ ਉੱਪਰ ਕੰਮ ਕਰ ਰਹੇ ਆ, ਅਫਸਰ ਇਮਾਨਦਾਰੀ ਦੇ ਨਾਲ ਔਰ ਨਸ਼ਿਆਂ ਦੇ ਖਿਲਾਫ ਕੰਮ ਕਰਦੇ ਆ, ਉਹਨਾਂ ਨੂੰ ਜੇਕਰ ਇਸ ਤਰ੍ਹਾਂ ਟਾਰਗੇਟ ਕਰਨਗੇ।
ਤਾਂ ਫਿਰ ਤਾਂ ਸਾਡੀ ਪੁਲਿਸ ਦਾ ਮਨੋਬਲ ਬਹੁਤ ਡਿੱਗ ਜਾਣਾ ਤੇ ਫਿਰ ਅਸੀਂ ਪੰਜਾਬ ਦੇ ਵਿੱਚ ਕੀ ਇਨਸਾਫ ਦੀ ਮੰਗ ਕਰਾਂਗੇ? ਗਿੱਦੜਬਾਹਾ ਦੇ ਵਿੱਚ ਜੋ ਅੱਜ ਬੜੀ ਰੋਸ ਦੀ ਇਹ ਲਹਿਰ ਹੈਗੀ ਆ ਕਿ ਅਸੀਂ ਸਾਰੇ ਮਿਲ ਜੁਲ ਕੇ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਉਹ ਸਾਡੀ ਅਫਸਰ ਨੂੰ ਵਾਪਸ ਲਗਾਇਆ ਜਾਵੇ ਅਤੇ ਜਿਹੜੇ ਮੰਨ ਕੇ ਚੱਲੋ ਗਲਤ ਅਨਸਰ ਜੋ ਸਾਡੀ ਨਿਗਾਹ ਦੇ ਵਿੱਚ ਆ ਰਹੇ ਆ, ਉਹ ਇੱਕ ਜਾਂਚ ਕਰਕੇ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ।
ਕੀ ਲੱਗਦਾ ਉਹ ਮਾਂ ਬੇਟੀ ਜਿਹੜੇ ਬਿਆਨ ਅ, ਆਪਦੇ ਆਰੋਪ ਲਗਾ ਰਹੇ ਹੈ, ਉਹ ਕਹਿ ਰਹੀ ਹੈ ਪਹਿਲਾਂ ਮੇਰੀ ਬੇਟੀ ਨਾਲ ਹੋਇਆ, ਬਾਅਦ ਚ ਮੇਰੇ ਨਾਲ ਹੋਇਆ ਉਸ ਗਲਤ ਕੰਮ, ਤਾਂ ਕੀ ਲੱਗਦਾ ਉਹ ਉਹ ਬਿਆਨ ਜਿਹੜੇ ਉਹ ਆਪਣੇ ਲਿਖਾ ਰਹੇ ਆ ਜਾਂ ਉੱਥੇ ਦਰਖਾਸਤ ਲੈ ਕੇ ਜਿਹੜੇ ਵਿਅਕਤੀ ਨਾਲ ਹੈ, ਕੋਈ ਰਲੀ ਮੁਲੀ ਕੋਈ ਗੇਮ ਲੱਗਦੀ ਹੈ, ਕੋਈ ਏਦਾਂ ਦੇ ਕੋਈ ਅੱਜ ਕੱਲ੍ਹ ਪੰਜਾਬ ਦੇ ਵਿੱਚ ਗੇਮ ਪਾਉਣ ਵਾਲੇ ਲੋਕ ਜਾਂ ਗੈਂਗ ਜਿਹੜੇ ਵੱਡੇ ਪਹੁੰਚੇ ਹੋਏ?
ਬਿਲਕੁਲ ਜੀ ਬਿਲਕੁਲ। ਦੇਖੋ, ਸਭ ਤੋਂ ਪਹਿਲਾਂ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਧੀਆਂ ਭੈਣਾਂ ਵਾਲੇ ਆ, ਜਦੋਂ ਵੀ ਕਿਸੇ ਔਰਤ ਨਾਲ, ਕਿਸੇ ਦੀ ਬੇਟੀ ਨਾਲ, ਪਤਨੀ ਨਾਲ, ਭੈਣ ਨਾਲ ਜੇ ਰੇਪ ਹੁੰਦਾ ਤਾਂ ਉਹਦਾ ਪੂਰਾ ਪਰਿਵਾਰ ਹੀ ਨਾਲ ਹੁੰਦਾ, ਹਸਪੀਟਲ ਦਾਖਲ ਕਰਾਉਂਦਾ, ਸਾਰਾ ਪਿੰਡ ਨਾਲ ਹੁੰਦਾ। ਪਰੰਤੂ ਬਾਰ-ਬਾਰ ਇੱਕ ਦੋ ਬੰਦੇ ਹੀ ਨਾਲ ਹੋਣੇ ਤੇ ਪਰਿਵਾਰ ਨੂੰ ਪਤਾ ਵੀ ਨਾ ਹੋਣਾ। ਪਹਿਲੀ ਗੱਲ ਤਾਂ ਜਾਂਚ ਦਾ ਵਿਸ਼ਾ ਇਹ ਹੈ ਕਿ ਉਹ ਲੇਡੀਜ਼ ਹੈ ਕੌਣ ਤੇ ਉਹਦੇ ਪਰਿਵਾਰ ਦਾ ਕੀ ਪਿਛੋਕੜ ਆ ਤੇ ਜਿਹੜੇ ਕੌਣ ਲੋਕ ਬਾਰ-ਬਾਰ ਰਾਜੀਨਾਮੇ ਕਰਾਉਂਦੇ ਆ, ਕੌਣ ਦਾਖਲ ਕਰਾਉਂਦੇ ਆ, ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ। ਤੇ ਮੈਂ ਇੱਕ ਮੈਡਮ ਦੇ ਉੱਪਰ ਜੋ ਗਲਤ ਐਲੀਗੇਸ਼ਨ ਲਗਾਇਆ ਉਹਦੇ ਬਾਰੇ ਸਪਸ਼ਟੀਕਰਨ ਇਹ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਨੇ ਸਾਨੂੰ ਸੰਵਿਧਾਨ ਦੇ ਵਿੱਚ ਐਕਟ ਦਿੱਤਾ ਐਟਰੋਸਿਟੀ ਦਾ, S C S T atrocity ਦਾ। ਤਾਂ ਮੈਂ ਜਿੰਨੇ ਵੀ ਪੰਜਾਬ ਦੇ ਵਿੱਚ ਸੰਗਠਨ ਕੰਮ ਕਰਦੇ ਆ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਸ ਦੇ ਉੱਪਰ ਬਰੋਬਰ ਨਿਗਾਹ ਰੱਖਣੀ ਚਾਹੀਦੀ ਆ, ਕਿਉਂਕਿ ਜਿੱਥੇ ਐਟਰੋਸਿਟੀ ਦੇ ਮਾਮਲੇ ਹੁੰਦੇ ਆ ਅਸੀਂ ਬਹੁਤ ਗੰਭੀਰਤਾ ਦੇ ਨਾਲ ਸਖਤ ਹੋ ਕੇ ਅਸੀਂ ਆਪਣਾ ਕੰਮ ਕਰਦੇ ਆ ਬਿਲਕੁਲ ਇਮਾਨਦਾਰੀ ਦੇ ਨਾਲ। ਪਰੰਤੂ ਇਹਦਾ ਦੁਰਉਪਯੋਗ ਜੋ ਲੋਕ ਰਾਜਨੀਤੀ ਦੇ ਤੌਰ ਤੇ ਕਰਦੇ ਆ ਤਾਂ ਉਹਦੀ ਵੀ ਨਿਖੇਧੀ ਕਰਦੇ ਆ। ਅਸੀਂ S C S O S C S T atrocity ਦਾ ਦੁਰਉਪਯੋਗ ਨਹੀਂ ਹੋਣ ਦੇਵਾਂਗੇ ਪੂਰੇ ਪੰਜਾਬ ਦੇ ਵਿੱਚ, ਇਹ ਵੀ ਅਸੀਂ ਇੱਥੋਂ ਐਲਾਨ ਕਰ ਰਹੇ ਹਾਂ ਅੱਜ।
ਮੈਂ ਐਡਵੋਕੇਟ ਨਰਾਇਣ ਸਿੰਗਲਾ, ਪ੍ਰੈਜ਼ੀਡੈਂਟ ਉਮੀਦ ਐਨਜੀਓ ਟੀਮ ਗਿੱਦੜਬਾਹਾ।
ਸਰ, ਕੀ ਕਹਿਣਾ ਚਾਹੋਗੇ ਜੋ ਇੱਕ ਮਾੜੀ ਘਟਨਾ ਹੋਈ ਹੈ ਉਸ ਉੱਤੇ ਕਈ ਗਿੱਦੜਬਾਹਾ ਦੇ ਨਾਮੀ ਬੰਦੇ ਵੀ ਹੈ ਜਿਹੜੇ ਆਪਾਂ ਕਰੀਮ ਕਹਿ ਦਿੰਦੇ ਆ, ਉਹਨਾਂ ਦੇ ਵਿੱਚ ਨਾਮ ਆ ਰਿਹਾ ਤੇ SHO ਨੂੰ ਲਾਈਨ ਹਾਜ਼ਰ?
ਜੋ ਵੀ ਇਹ ਘਟਨਾ ਹੋਈ ਹੈ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਅਸੀਂ ਕਿਸੇ ਦੇ ਅਗੇਂਸਟ ਨਹੀਂ, ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਜੋ ਸੱਚਾਈ ਹੈ ਉਹ ਜਨਤਕ ਤੌਰ ਤੇ ਸਾਹਮਣੇ ਆਵੇ, ਜੋ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲੇ, ਠੀਕ ਹੈ ਨਾ? ਜੇ ਇਹ ਕਿਸੇ ਨੂੰ ਬਲੈਕਮੇਲਿੰਗ ਕਰਦੇ ਆ ਆਪਾਂ, ਜੇ ਇਹਦੇ ਪਿੱਛੇ ਕੋਈ ਬੈਕਗ੍ਰਾਉਂਡ ਬਲੈਕਮੇਲਿੰਗ ਦੀ ਹੈ ਤਾਂ ਉਹ ਬਹੁਤ ਮਾੜੀ ਹੈ। ਜੇ ਐਕਚੁਅਲੀ 'ਚ ਰੇਪ ਹੋਇਆ ਹੈ ਤਾਂ ਰੇਪ ਵਾਲੇ ਨੂੰ ਬਖਸ਼ਿਆ ਨਾ ਜਾਵੇ। ਜੇ ਰੇਪ ਦੀ ਕਹਾਣੀ ਸਟੋਰੀ ਝੂਠੀ ਬਣਾਈ ਗਈ ਹੈ ਤਾਂ ਉਹ ਵੀ ਬਹੁਤ ਮਾੜੀ ਹੈ। ਜੋ ਐਕਚੁਅਲੀ ਫੈਕਟ ਹੈ ਉਹ ਸਾਹਮਣੇ ਆਉਣੀ ਚਾਹੀਦੀ ਹੈ।
ਇਹ ਸਭ ਜਿਹੜੇ ਗੈਂਗ ਆਏ ਫਿਰਦੇ ਆ, ਪੈਸਾ ਵਸੂਲੀ ਵਾਸਤੇ ਕਰ ਰਹੇ ਆ, ਕੀ ਲੱਗਦਾ ਤੁਹਾਨੂੰ ਇਹ ਕੀ ਗੈਂਗ ਹੈ ਜਿਹੜਾ, ਇਹ ਗੈਂਗ ਹੈ ਜਾਂ ਫਿਰ ਕੋਈ ਨੈਚੁਰਲ ਗੱਲ?
ਜਾਂ ਗੈਂਗ, ਮੈਂ ਉਨੀ ਦੇਰ ਕਿਸੇ ਨੂੰ ਗੈਂਗ ਨਹੀਂ ਕਹਿੰਦਾ ਜਿੰਨੀ ਦੇਰ ਸੱਚਾਈ ਨਹੀਂ ਸਾਹਮਣੇ ਆਉਂਦੀ।
ਜਦੋਂ ਸੱਚਾਈ ਸਾਹਮਣੇ ਆ ਜੂਗੀ, ਜੇ ਗੈਂਗ ਹੋਇਆ ਤਾਂ ਬਹੁਤ ਹੀ ਮਾੜਾ ਇਹ ਕੰਮ ਹੈ ਇਹ, ਕਿਉਂਕਿ ਜਿਹੜੀਆਂ ਉਹ ਲੇਡੀਜ਼ ਹੈ ਉਹਨਾਂ ਦਾ ਪਿਛੋਕੜ ਪਤਾ ਕਰਨਾ ਚਾਹੀਦਾ ਵੀ ਉਹਦਾ ਮਾਂ ਕੌਣ ਹੈ, ਪਿਓ ਕੌਣ ਹੈ, ਭੈਣ ਕੌਣ ਹੈ, ਭਰਾ ਕੌਣ ਹੈ, ਹਸਬੈਂਡ ਕੌਣ ਹੈ, ਉਹਨਾਂ ਦਾ ਕੀ ਜਿਹੜਾ ਪਿਛਲਾ ਕੈਰੀਅਰ ਹੈ, ਕੀ ਬੈਕਗ੍ਰਾਉਂਡ ਹੈ, ਕੀ ਉਹ ਕ੍ਰਿਮੀਨਲ ਬੈਕਗ੍ਰਾਉਂਡ ਹੈ, ਕੀ ਜੋ ਐਵੀਡੈਂਸਾਂ ਕ੍ਰੀਏਟ ਹੁੰਦੀਆਂ ਉਹ ਪ੍ਰੋਫੈਸ਼ਨਲ ਬੰਦੇ ਐਵੀਡੈਂਸਾਂ ਦਿੰਦੇ ਹੈ, ਜੋ ਉਹਨਾਂ ਨੂੰ ਸਿਵਲ ਹਸਪੀਟਲ ਐਡਮਿਟ ਕਰਾਉਂਦੇ ਆ, ਕੀ ਉਹ ਪ੍ਰੋਫੈਸ਼ਨਲ ਹੈ, ਕੀ ਬਕੂਆ ਗਿੱਦੜਬਾਹੇ ਦਾ ਕਿਉਂ ਬਣਦਾ ਬਾਰ-ਬਾਰ? ਇਹਦੇ ਪਿੱਛੇ ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਤਿੰਨ ਸੌ ਛਿਹੱਤਰ ਦਾ ਪਰਚਾ ਹੋ ਜਾਣਾ ਜਾਂ ਸ਼ਡਿਊਲ ਕਾਸਟ ਦਾ ਪਰਚਾ ਹੋ ਜਾਣਾ, ਜਿਉਂਦੇ ਬੰਦੇ ਨੂੰ ਮਾਰਨਾ ਇਹ, ਉਹਦੇ ਪਰਿਵਾਰ ਖਤਮ ਹੋ ਜਾਂਦਾ ਹੈ ਸੁਸਾਇਟੀ 'ਚ। ਬੰਦਾ ਕਿਸੇ ਬੰਦੇ ਦਾ ਰੇਪ ਦਾ ਪਰਚਾ ਹੋ ਗਿਆ, ਉਹਦਾ ਪਰਿਵਾਰ ਖਤਮ ਹੈ, ਸੁਸਾਇਟੀ 'ਚ ਖਤਮ ਹੈ, ਉਹ ਜਸਟ ਲਾਈਕ ਇੱਕ ਮੌਤ ਹੈ। ਜੇ ਕਿਸੇ ਬੰਦੇ ਤੇ ਇਹੋ ਜਿਹੇ ਆਪਾਂ ਗੰਭੀਰ ਐਲੀਗੇਸ਼ਨ ਲਾ ਕੇ ਬਲੈਕਮੇਲ ਕਰਦੇ ਆ, ਮੈਂ ਕਹਿੰਦਾ ਉਹਨਾਂ ਨੂੰ ਕਾਨੂੰਨ ਵੀ ਨਹੀਂ ਬਖਸ਼ਦਾ, ਉਹਨਾਂ ਨੂੰ ਪਰਮਾਤਮਾ ਨੇ ਵੀ ਨਹੀਂ ਬਖਸ਼ਣਾ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ?
ਇਕਬਾਲ ਸਿੰਘ ਜੀ।
ਬਾਈ, ਕੀ ਘਟਨਾ ਹੋਈ ਹੈ ਤੁਹਾਡੇ?
ਬਾਈ ਜੀ, ਮੇਰੇ ਕੋਲ ਦੋ ਲੇਡੀਜ਼ ਆਈਆਂ ਸੀ ਦੁਕਾਨ ਤੇ। ਪਹਿਲਾਂ ਮੇਰੇ ਕੋਲ ਹੋਰ ਗਾਹਕ ਬੈਠੇ ਸੀ, ਮੈਂ ਉਹਨਾਂ ਨੂੰ ਸਮਾਨ ਦਿਖਾ ਰਿਹਾ ਸੀ। ਜਦੋਂ ਆਈਆਂ ਤਾਂ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਹਾਂਜੀ ਦੱਸੋ, ਕਿਉਂਕਿ ਉਹ ਨਵੇਂ ਸੀ, ਮੈਂ ਤਾਂ ਪਹਿਲੀ ਵਾਰੀ ਮੇਰੇ ਕੋਲ ਆਏ ਸੀ। ਕਹਿੰਦੀ ਜੀ ਅਸੀਂ ਸਮਾਨ ਲੈਣਾ ਕੋਈ। ਮੈਂ ਚਲੋ, ਉਹ ਕਹਿੰਦੇ ਪਹਿਲਾਂ ਇਹਨਾਂ ਨੂੰ ਸਮਾਨ ਦੇ ਦਿਓ। ਉਹਨਾਂ ਨੇ ਮੇਰੇ ਤੋਂ ਚਾਂਦੀ ਦੀਆਂ ਚੂੜੀਆਂ ਲਈਆਂ, ਜਿਹੜੇ ਮੇਰੇ ਪਹਿਲਾਂ ਵਾਲੇ ਗਾਹਕ ਸੀ ਉਹ ਚਲੇ ਗਏ। ਮੈਂ ਕਿਹਾ ਹਾਂਜੀ। ਕਹਿੰਦੀ ਸਾਨੂੰ ਬ੍ਰੈਸਲੇਟ ਦਿਖਾ ਦਿਓ ਚਾਂਦੀ ਦੇ। ਬ੍ਰੈਸਲੇਟ ਦਿਖਾਤੇ। ਕਹਿੰਦੀ ਜੀ ਇਹ ਨਹੀਂ ਲੈਣਾ, ਚਾਂਦੀ ਦੀਆਂ ਚੂੜੀਆਂ ਦਿਖਾ ਦਿਓ। ਮੈਂ ਚੂੜੀਆਂ ਦਿਖਾਤੀਆਂ ਜੀ। ਉਹ ਤੋਂ ਬਾਅਦ ਕਹਿੰਦੀ ਇਹ ਨਹੀਂ ਲੈਣੀ ਜੀ, ਘੁੰਗਰੂ ਵਾਲੀਆਂ ਚੂੜੀਆਂ ਲੈਣੀਆਂ। ਮੈਨੂੰ ਉਹ ਜਨਾਨੀ ਤੇ ਇੱਕ ਜਨਾਨੀ ਬਾਹਰ ਜਾ ਵੜਦੀ ਸੀ, ਇੱਕ ਅੰਦਰ ਬਹਿ ਜਾਂਦੀ ਸੀ, ਇਹ ਦੂਜੀ ਬਾਹਰ ਜਾ ਵੜੀ, ਉਹ ਮੈਨੂੰ ਡਾਊਟ ਹੋਇਆ। ਮੈਂ ਕਿਹਾ ਜਨਾਨੀ ਸਹੀ ਨਹੀਂ ਇਹ। ਫਿਰ ਉਹਨੇ ਕਿਹਾ ਸਾਡੀ ਬੱਸ ਅੱਡੇ ਵਿੱਚ ਦੁਕਾਨ ਸੀ ਕੱਪੜੇ ਦੀ। ਹੁਣ ਬੱਸ ਅੱਡੇ 'ਚ ਆਪਾਂ ਜਾਣਦੇ ਹਾਂ ਬਾਈ ਜੀ, ਠੀਕ ਹੈ, ਕੱਪੜੇ ਦੀ ਉੱਥੇ ਕੋਈ ਦੁਕਾਨ ਨਹੀਂ ਸੀ ਜਿੱਥੇ ਉਹ ਕਹਿ ਰਹੀ ਸੀ। ਕੱਪੜੇ ਦੀਆਂ ਦੁਕਾਨਾਂ ਹੈਗੀਆਂ, ਪਰ ਜਿੱਥੇ ਉਹ ਕਹਿ ਰਹੀ ਸੀ ਕੋਟ ਭਾਈ ਵਾਲਿਆਂ ਦੇ ਨਾਲ, ਸਾਡੇ ਉਹ ਮੇਰੀ ਭੂਆ ਦੇ ਮੁੰਡੇ ਹੀ ਹੈ, ਉੱਥੇ ਕੋਈ ਦੁਕਾਨ ਨਹੀਂ ਸੀ ਕੱਪੜੇ ਦੀ। ਮੈਨੂੰ ਡਾਊਟ ਹੋ ਗਿਆ। ਮੈਂ ਕਿਹਾ ਜੀ ਉਹ ਜਿਹੜਾ ਹੈਗਾ ਚੂੜੀਆਂ ਵਾਲਾ ਡੱਬਾ ਹੈ ਨਹੀਂ ਗਾ, ਉਹ ਬੇਟੇ ਨੂੰ ਪਤਾ, ਬੇਟਾ ਮੇਰਾ ਗਿਆ ਬਾਹਰ। ਠੀਕ ਹੈ ਜੀ, ਮੈਂ ਇਕੱਲਾ ਹੀ ਦੁਕਾਨ 'ਤੇ ਸੀਗਾ, ਬੇਟਾ ਮੇਰਾ ਘੁੰਮਣ ਵਾਸਤੇ ਗਿਆ ਹੋਇਆ ਸੀ ਬਾਹਰ। ਮੈਂ ਉਹਨਾਂ ਨੂੰ ਵੈਸੇ ਹੀ ਕਹਿ ਤਾ, ਮੈਂ ਕਿਹਾ ਜੀ ਬੇਟੇ ਨੂੰ ਪਤਾ, ਮੈਨੂੰ ਨਹੀਂ ਪਤਾ। ਚਲੋ ਜੀ, ਕਹਿੰਦੇ ਜੀ ਕਾਰਡ ਦੇ ਦਿਓ ਤੁਹਾਡਾ। ਮੈਂ ਕਾਰਡ ਦਿੱਤਾ, ਅਸੀਂ ਫੋਨ ਕਰਕੇ ਪੁੱਛ ਲਾਂਗੇ। ਉਹਨਾਂ ਨੇ ਕੀ ਕੀਤਾ ਜੀ, ਪੰਦਰਾਂ ਮਿੰਟਾਂ ਬਾਅਦ ਮੈਨੂੰ ਫੋਨ ਆਇਆ, ਕਹਿੰਦੇ ਬਾਈ ਜੀ ਉਹ ਚੂੜੀਆਂ ਦਾ ਪੁੱਛ ਲਿਆ ਵੀ ਆ ਗਿਆ ਮੁੰਡਾ? ਮੈਂ ਕਿਹਾ ਨਹੀਂ ਆਇਆ ਜੀ ਮੁੰਡਾ, ਚੂੜੀਆਂ ਦਾ ਨਹੀਂ ਆਇਆ। ਚਲੋ ਫਿਰ ਉਹ ਤੋਂ ਬਾਅਦ ਉਹਨਾਂ ਨੇ ਚਾਰ ਵੱਜ ਕੇ ਛੇ ਮਿੰਟ 'ਤੇ ਮੈਨੂੰ ਹੋਰ ਨੰਬਰ ਤੋਂ ਲਾਈ ਆਪਣਾ। ਮੈਨੂੰ ਕਹਿੰਦੇ ਬਾਈ ਸਤਿ ਸ਼੍ਰੀ ਅਕਾਲ। ਮੈਂ ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਵੀ ਉਹ ਜਿਹੜੇ ਅਸੀਂ ਕੜੇ ਦੇਖਣ ਆਏ ਸੀਗੇ ਵੀ ਬਾਈ ਉਹ ਆ ਗਿਆ ਮੁੰਡਾ? ਮੈਂ ਕਿਹਾ ਜੀ ਮੀਂਹ ਪੈਣ ਲੱਗ ਗਿਆ ਉਹਦੇ ਸ਼ੁੱਕਰ, ਪਿਛਲੇ ਸ਼ੁੱਕਰਵਾਰ ਦੀ ਗੱਲ ਆ, ਮੀਂਹ ਪੈਣ ਲੱਗ ਗਿਆ ਸੀ। ਮੈਂ ਕਿਹਾ ਮੁੰਡਾ ਨਹੀਂ ਆਇਆ, ਕਿਉਂਕਿ ਮੈਂ ਉਹਨਾਂ ਨੂੰ ਵਾੜਨਾ ਨਹੀਂ ਚਾਹੁੰਦਾ ਸੀ, ਮੈਨੂੰ ਪਤਾ ਲੱਗ ਗਿਆ ਵੀ ਜਨਾਨੀਆਂ ਗਲਤ ਹੈ। ਚਲੋ ਜੀ, ਫੋਨ ਕੱਟਤਾ। ਉਸ ਤੋਂ ਬਾਅਦ ਕੀ ਹੋਇਆ, ਸ਼ਾਮ ਨੂੰ ਉਹਦੇ ਮੈਂ ਕੁਦਰਤੀ ਦੁਕਾਨ ਦੇ ਵਿੱਚੋਂ ਬਾਹਰ ਹੀ ਨਹੀਂ ਨਿਕਲਿਆ, ਬਾਥਰੂਮ ਕਰਨ ਵੀ ਨਹੀਂ ਗਿਆ ਸਵੇਰ ਤੋਂ ਲੈ ਕੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤਾਈਂ। ਅੱਠ ਵਜੇ, ਸੱਤ ਵਜੇ, ਸਵਾ ਸੱਤ ਵਜੇ ਮੇਰਾ ਛੋਟਾ ਮੁੰਡਾ ਆਇਆ, ਉਹਨੂੰ ਮੈਂ ਕਿਹਾ ਯਾਰ, ਮੈਂ ਕਿਹਾ ਯਾਰ ਅੱਜ ਤਾਂ ਮੈਂ ਬਾਥਰੂਮ ਵੀ ਨਹੀਂ ਕਰਨ ਗਿਆ। ਕਹਿੰਦਾ ਡੈਡੀ ਤੂੰ ਜਾ ਆ। ਉਸ ਤੋਂ ਬਾਅਦ ਕੀ ਹੋਇਆ, ਜਗਜੀਤ ਜਵੈਲਰ ਜੀ ਆਪਣੇ ਅੱਡੇ 'ਤੇ, ਉਹ ਮੇਰੇ ਚਾਚੇ ਦਾ ਬੇਟਾ ਹੀ ਹੈ, ਉਹ ਮੈਨੂੰ ਉਹਦਾ ਫੋਨ ਆਇਆ, ਕਹਿੰਦਾ ਬਾਈ ਕਿੱਥੇ ਹੈ? ਮੈਂ ਕਿਹਾ ਦੁਕਾਨ 'ਤੇ। ਕਹਿੰਦਾ ਮੈਂ ਆਉਣਾ। ਚਲੋ ਉਦੋਂ ਵੀ ਮੈਂ ਗਿਆ, ਉਹ ਆ ਕੇ ਮੇਰੇ ਨਾਲ ਗੱਲਾਂ ਕਰਨ ਲੱਗਾ। ਕਹਿੰਦਾ ਯਾਰ ਐਂ ਕਰਕੇ ਵੀ ਦੋ ਜਨਾਨੀਆਂ ਸੀਗੀਆਂ, ਉਹ ਕਹਿੰਦੀਆਂ ਵੀ ਸਾਨੂੰ ਉਹ ਉਹ ਜਨਾਨੀ ਦਾ ਨਹੀਂ ਫੋਨ ਆਇਆ, ਉਹ ਬੰਦੇ ਦਾ ਜਿਹੜੇ ਦੂਜੇ ਪ੍ਰਧਾਨ ਸੀਗੇ ਉਹਨਾਂ ਦਾ ਫੋਨ ਆਇਆ ਜਗਜੀਤ ਕੋਲੇ। ਆਖੇ ਯਾਰ ਤੁਹਾਡੇ ਸਵਰਨਕਾਰ ਸੰਘ ਦੇ ਬੰਦਾ ਐਂ ਕਰਕੇ ਆਹ। ਉਹ ਕਹਿੰਦੇ ਯਾਰ ਇਹ ਤਾਂ ਹੋ ਹੀ ਨਹੀਂ ਸਕਦਾ, ਬੰਦਾ ਸ਼ਰੀਫ ਆ ਉਹ। ਚਲੋ ਉਹ ਉਦੋਂ ਬਾਅਦ ਉਹ ਮੇਰੇ ਕੋਲੇ ਆ ਗਿਆ, ਕਹਿੰਦਾ ਯਾਰ ਐਂ ਕਰਕੇ ਆਹ ਗੱਲ ਹੋਈ ਹੈ। ਮੈਂ ਕਿਹਾ ਯਾਰ ਇਹ ਤਾਂ ਹੋ ਹੀ ਨਹੀਂ ਸਕਦਾ, ਮੈਂ ਕਿਹਾ ਮੈਂ ਦੁਕਾਨ ਚੋਂ ਵੀ ਬਾਹਰ ਗਿਆ ਹਾਂ ਤਾਂ ਵੀ ਮੈਨੂੰ ਤੁਸੀਂ ਉਹ ਕਰਦੇ ਹੋ। ਉਹਨੂੰ ਮੈਂ ਕੈਮਰੇ ਦਿਖਾਏ, ਆਪਾਂ ਤਾਂ ਜਦੋਂ ਗਏ ਹੀ ਨਹੀਂ, ਉਹਦਾ ਮਤਲਬ ਹੀ ਨਹੀਂ ਕੋਈ। ਚਲੋ ਜੀ, ਉਹ ਮੈਨੂੰ ਉਹ ਬੰਦੇ ਨੂੰ ਫੋਨ ਮਿਲਾਇਆ ਜਿਹੜਾ ਖੋਖਰ ਖੋਖਰ ਵੱਜਦਾ, ਉਹ ਪਤਾ ਨਹੀਂ ਕੀ ਖਾਈ ਪੀ ਜਾਂਦਾ ਸੀਗਾ। ਕਹਿੰਦਾ ਆਖੇ ਬਾਈ ਸਾਡੇ ਕੋਲ ਪੱਕਾ ਸਬੂਤ ਹੈ। ਉਹ ਕਹਿੰਦੇ ਕੀ ਸਬੂਤ ਹੈ? ਕਹਿੰਦਾ ਜੀ ਕਾਰਡ ਆ ਉਹਦਾ। ਅਸੀਂ ਕਿਹਾ ਕਾਰਡ ਤਾਂ ਮਸ਼ਹੂਰੀ ਬਾਰੇ ਆਪਾਂ ਵੰਡਦੇ ਹੀ ਆ, ਇਹ 'ਚ ਕੀ ਹੈ, ਕੋਈ ਲੈ ਜੇ, ਇਹ ਕੋਈ ਸਬੂਤ ਹੁੰਦਾ? ਚਲੋ ਜੀ, ਉਹਨਾਂ ਨੇ ਭਾਈ ਅਸੀਂ ਉਹਨੂੰ ਜਗਜੀਤ ਨੇ ਕਹਿਤਾ ਵੀ ਤੜਕੇ ਭਾਈ ਇੱਥੇ ਆਈ। ਉਹ ਭਾਈ ਜਗਜੀਤ ਦੀ ਦੁਕਾਨ ਤੇ ਮੈਨੂੰ ਬੁਲਾ ਲਿਆ ਉਹਨਾਂ ਨੇ। ਦੋ ਜਣੇ ਸੀ, ਇੱਕ ਖੋਖਰ ਖੋਖਰ ਵੱਜਦਾ ਮਧਰਾ ਜਿਹਾ ਤੇ ਇੱਕ ਸੀਗਾ ਕੀ ਨਾ ਬਲ ਬਲਕਰਨ ਕੇ ਕੀ ਨਾ ਦਾੜੀ ਵਾਲਾ। ਉਹਨੇ ਭਾਈ ਸਾਨੂੰ ਉਹਨੂੰ ਅਸੀਂ ਪੁੱਛਿਆ, ਕਹਿੰਦੇ ਜੀ ਉਹ ਜਨਾਨੀ ਨੇ ਸਾਨੂੰ ਇਹ ਗੱਲ ਕਹੀ ਹੈ ਵੀ ਸਾਨੂੰ ਉਹ ਭਾਈ ਕਾਰ ਤੇ ਚੜਾ ਕੇ ਲੈ ਕੇ ਆਏ, ਸਾਡੇ ਨਾਲ ਐਂ ਕੀਤਾ ਐਂ ਕੀਤਾ। ਉਹਨੂੰ ਅਸੀਂ ਜਦੋਂ ਵੀਡੀਓ ਦਿਖਾਤੀ ਸਾਰੀ ਵੀ ਆਹ ਵੇਖ ਲੈ ਮੈਂ ਇੱਥੋਂ ਹਿੱਲਿਆ, ਉਹ ਕਹਿੰਦਾ ਯਾਰ ਨਹੀਂ ਹਿੱਲਿਆ। ਅਸੀਂ ਕਿਹਾ ਹੁਣ ਜਨਾਨੀ ਨੂੰ ਬੁਲਾ, ਸਾਨੂੰ ਮਿਲਾ। ਉਹ ਜਨਾਨੀ ਨੂੰ ਨਾਲ ਹੀ ਲੈ ਕੇ ਆਏ ਸੀ, ਸਟੇਸ਼ਨ ਤੇ ਬੈਠੀਆਂ ਜਨਾਨੀਆਂ। ਅਸੀਂ ਉਹਨਾਂ ਨੂੰ ਪੁੱਛਿਆ ਜਾ ਕੇ, ਪੰਜ ਸੱਤ ਜਣੇ ਸੀਗੇ, ਪ੍ਰਧਾਨ ਜੀ ਵੀ ਸੀਗੇ, ਤੇ ਉਹ ਜਨਾਨੀ ਨੇ ਉਦੋਂ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਕਹਿੰਦੀ ਨਹੀਂ ਬਈ ਮੇਰੇ ਨਾਲ ਕਦੇ ਆਪ ਕਹਿ ਦਿਆ ਕਰੇ, ਕਦੇ ਕੁੜੀ ਦਾ ਕਹਿ ਦਿਆ ਕਰੇ। ਚਲੋ ਉਹ ਤੋਂ ਬਾਅਦ ਫਿਰ ਅਸੀਂ ਉਹਨਾਂ ਤੇ ਦਰਖਾਸਤ ਦੇ ਦਿੱਤੀ ਥਾਣਾ ਗਿੱਦੜਬਾਹਾ। ਜਦੋਂ ਦਰਖਾਸਤ ਦੇਤੀ, ਉਹਨਾਂ ਨੇ ਜਦੋਂ ਬੁਲਾਇਆ, ਇਹ ਇੱਕ ਦੋ ਦਿਨ ਪਹਿਲਾਂ ਵੀ ਕੋਈ ਕੋਈ ਸੀਗਾ ਉਹਨਾਂ ਦਾ ਪ੍ਰਧਾਨਾਂ ਦਾ ਕੋਈ ਆਪਸ ਵਿੱਚ ਕਰਾ ਕੇ ਗਿਆ, ਕੀ ਹਿਸਾਬ ਕਿਤਾਬ ਸੀਗਾ। ਤੇ ਉਹਨਾਂ ਨੇ ਭਾਈ ਜਦੋਂ ਬੁਲਾਇਆ, ਦਰਖਾਸਤ ਦਿੱਤੀ, ਉਹ ਮੈਡਮ ਨੂੰ ਪਤਾ ਸੀਗਾ ਗੱਲ ਦਾ ਵੀ ਇਹ ਦੋ ਤਿੰਨ ਦਿਨ ਪਹਿਲਾਂ ਵੀ ਕਿਸੇ ਰੇਪ ਦੇ ਕੇਸ ਦੇ ਵਿੱਚ ਹੀ ਇਹ ਪ੍ਰਧਾਨ ਆਏ ਸੀਗੇ। ਠੀਕ ਹੈ ਜੀ। ਉਹ ਮੈਡਮ ਨੇ ਉਹਨਾਂ ਨੂੰ ਗੁਰਤੇਜ ਸਿੰਘ ਨੂੰ ਦਰਖਾਸਤ ਦਿੱਤੀ, ਗੁਰਤੇਜ ਸਿੰਘ ਨੇ ਉਹ ਕਰਾਇਆ ਸੀਗਾ। ਜਦੋਂ ਜਨਾਨੀ ਨੂੰ ਬੁਲਾਇਆ ਗਿਆ ਥਾਣੇ ਦੇ ਵਿੱਚ, ਠੀਕ ਹੈ ਜੀ, ਉਹ ਪ੍ਰਧਾਨ ਨੂੰ ਪ੍ਰਧਾਨ ਨੇ ਉਹਨੂੰ ਬਾਹਰ ਸਿਖਾਇਆ ਸਾਰਾ ਕੁਛ ਵੀ ਹੁਣ ਭਾਈ ਤੇਰੇ ਨਾਲ ਭੈੜੀ ਹੋਊਗੀ, ਹੁਣ ਤੂੰ ਆਪਦਾ ਬਚਾਅ ਕਰ ਲੈ। ਜਦੋਂ ਬੰਦੇ ਦਾ ਸਹੀ ਆ ਉਹ ਤਾਂ ਕਿਤੇ ਗਏ ਹੀ ਨਹੀਂ ਗੇ। ਮੁੜ ਕੇ ਜਨਾਨੀ ਆ ਕੇ ਉੱਥੇ ਮੁੱਕਰ ਗਈ, ਕਹਿੰਦੀ ਇਹ ਬੰਦਾ ਨਹੀਂ ਸੀਗਾ, ਉਹ ਤਾਂ ਬੰਦਾ ਕੋਈ ਹੋਰ ਸੀਗਾ। ਸਾਡੀ ਸਕੂਟਰੀ ਖਰਾਬ ਹੋ ਗਈ ਨਹਿਰ ਤੇ, ਤੇ ਉਹਨਾਂ ਨੇ ਜੀ ਕਹਿੰਦੀ ਸਾਡੀ ਸਕੂਟਰੀ ਖਰਾਬ ਹੋ ਗਈ ਸੀਗੀ ਉੱਥੇ ਨਹਿਰਾਂ ਤੇ, ਉੱਥੋਂ ਕੋਈ ਬੰਦਾ ਕਾਰ ਲੈ ਕੇ ਗੱਡੀ ਲੈ ਕੇ ਆਇਆ, ਉਹ ਸਾਨੂੰ ਕਹਿੰਦਾ ਮਲੋਟ ਜਾਣਾ ਜੀ, ਅਸੀਂ ਉਹਦੇ ਨਾਲ ਬਹਿ ਗਈਆਂ। ਠੀਕ ਹੈ, ਇਹ ਨਹੀਂ ਸੀਗਾ, ਉੱਥੇ ਮੁੱਕਰ ਗਈ ਹੋ ਜਾਂਦੀ। ਠੀਕ ਹੈ ਜੀ। ਪ੍ਰਧਾਨ ਦੇ ਉਹਦੇ ਬਲਕਰਨ ਦੇ ਫੋਨ, ਉਹ ਜਨਾਨੀ ਦਾ ਫੋਨ ਵੀ ਫੀਡ ਹੈ। ਠੀਕ ਹੈ ਜੀ। ਜੇ ਉਹ ਜਨਾਨੀ ਦਾ ਪਤਾ ਉਹਨਾਂ ਨੂੰ, ਜੇਲ੍ਹ ਵੀ ਸੁਣਿਆ ਕੱਟ ਕੇ ਆਈ ਹੈ। ਜਦੋਂ ਇਹਨਾਂ ਨੂੰ ਇਹ ਪਤਾ ਵੀ ਮਾੜੀ ਜਨਾਨੀ ਹੈ, ਮਲੋਟ ਦੀ ਹੈਗੀ ਹੈ, ਇਹਨਾਂ ਨੂੰ ਸਾਰਾ ਪਤਾ, ਤਾਂ ਫਿਰ ਉਹ ਜਨਾਨੀ ਦੇ ਮਗਰ ਆਉਣ ਦਾ ਇਹਨਾਂ ਨੂੰ ਮਤਲਬ ਹੀ ਨਹੀਂ ਬਣਦਾ ਸੀਗਾ। ਠੀਕ ਹੈ ਜੀ। ਜੇ ਆ ਗਏ ਤਾਂ ਫਿਰ ਇਹਨਾਂ ਨੂੰ ਜਾ ਜਾਣਾ, ਜਦੋਂ ਪਤਾ ਲੱਗ ਗਿਆ ਵੀ ਭਾਈ ਜਨਾਨੀ ਗਲਤ ਹੈ, ਫਿਰ ਚਲੇ ਜਾਂਦੇ।
ਇਹਨਾਂ ਨੇ ਸਾਰਾ ਕੁਝ ਸਿਖਾਇਆ ਹੈ, ਠੀਕ ਹੈ ਜੀ। ਆਏ ਸੀਗੇ ਇਹ ਆਪਦੇ ਉਸ ਉਸੇ ਢੰਗ ਨਾਲ ਹੀ, ਠੀਕ ਹੈ ਜੀ, ਪਰ ਇਹਨਾਂ ਨੂੰ ਜਿਹੜਾ ਹੈਗਾ ਇਹ ਨਹੀਂ ਪਤਾ ਸੀ ਗੱਲ ਦਾ।
ਅੱਗੇ ਅੱਗੇ ਦਾਲ ਨਹੀਂ ਗਲੀ।
ਹਾਂ, ਦਾਲ ਨਹੀਂ ਗਲੀ ਬਸ।
ਪੰਜਾਬੀ ਚ ਅੱਗੇ ਅੱਗੇ।
ਬਸ ਉਹ ਗੱਲ ਹੈ ਜੀ। ਨਹੀਂ ਤਾਂ ਮੇਰਾ ਉਹ ਜਨਾਨੀ ਨਾਲ ਕੀ ਮਤਲਬ ਸੀਗਾ? ਮੈਂ ਕਦੇ ਵੇਖੀ ਨਹੀਂ, ਕਦੇ ਭਾਲੀ ਨਹੀਂ, ਮੇਰਾ ਵਿਚਾਰੀ ਨਾਲ ਕੋਈ ਮਤਲਬ, ਪਰ ਲੇਕਿਨ ਉਹਨੇ ਮੇਰੇ ਤੇ ਇਲਜ਼ਾਮ ਲਾਇਆ, ਗਲਤ ਲਾਇਆ। ਉਹ ਮਤਲਬ ਕੀ ਸੀਗਾ? ਬਲੈਕਮੇਲ ਕਰਨ ਦਾ ਹੀ ਮਤਲਬ ਸੀਗਾ, ਹੋਰ ਉਹਨਾਂ ਦਾ ਕੀ ਉਹ ਸੀਗਾ?
ਚਰਚਾ ਇਹ ਵੀ ਬਣੀ ਹੈ, ਕਹਿੰਦੇ ਸੁਨਿਆਰ ਆ ਜਿਹੜਾ ਤੁਹਾਡਾ ਨਾਮ ਲੈ ਕੇ ਕਹਿ ਰਿਹਾ ਕਿ ਉਹ ਬਾਹਰ ਦੀ ਬਾਰੇ ਰਾਜੀਨਾਮਾ ਕਰਕੇ ਪੈਸੇ ਲੈ ਗਏ ਉਸ ਤੋਂ, ਕੁਛ ਏਦਾਂ ਦਾ ਵੀ ਹੋਇਆ?
ਨਹੀਂ ਨਹੀਂ ਨਹੀਂ, ਉਹ ਕੁਛ ਨਹੀਂ ਹੋਇਆ ਜੀ, ਉਹ ਕੋਈ ਗੱਲ ਨਹੀਂ, ਠੀਕ ਹੈ। ਬਾਕੀ ਜਿਹੜੀ ਗੱਲ ਸੀਗੀ ਉਹ ਤੁਹਾਨੂੰ ਸਾਰੀ ਸੱਚਾਈ ਦੱਸਤੀ ਹੈ। ਉਹ ਸੀ ਸੀ ਬਸ ਮੰਗ ਇਹੀ ਹੈ ਜੀ, ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੀ ਜਾਂਚ ਕੀਤੀ ਜਾਵੇ, ਠੀਕ ਹੈ।
ਮੰਗ ਕੀ ਕਰ ਰਹੇ ਹੋ?
ਉਹਨਾਂ ਨੇ ਮੇਰੇ ਤੇ ਉਹ ਕੀਤਾ, ਐਡਾ ਵੱਡਾ ਆਰੋਪ ਲਾਇਆ ਜੀ।
ਜਗਜੀਵਨ ਸਿੰਘ ਹੈਪੀ ਢਿੱਲਾ, ਸਵਰਨਕਾਰ ਸੰਘ ਗਿੱਦੜਬਾਹਾ ਪ੍ਰਧਾਨ।
ਸਰ, ਕੀ ਅ, ਜਿਹੜਾ ਮਾਮਲਾ ਹੋਇਆ ਤੁਹਾਡੇ ਇੱਕ ਸੁਸਾਇਟੀ ਦੇ ਇੱਕ ਵਿਅਕਤੀ ਨਾਲ ਮਾਮਲਾ ਹੋਇਆ, ਕੀ ਕਹਿਣਾ ਚਾਹੁੰਦੇ?
ਉਹ ਬਿਲਕੁਲ ਹੋਇਆ ਜੀ ਉਹਨਾਂ ਨਾਲ। ਉਹਨਾਂ ਨੂੰ ਜਿਹੜੇ ਬੰਦੇ ਆਏ ਸੀਗੇ, ਉਹ ਤੁਸੀਂ ਐਂ ਲਾ ਲਓ ਲੇਡੀਜ਼, ਉਹ ਉਹਨਾਂ ਨੂੰ ਬਲੈਕਮੇਲ ਕਰਨ ਦੇ ਇਰਾਦੇ ਨਾਲ ਹੀ ਆਏ ਸੀਗੇ ਤੇ ਉਹਨਾਂ ਦੀਆਂ ਜਿਹੜੀਆਂ ਸਕੀਮਾਂ ਸੀਗੀਆਂ ਉਹ ਉਹਨਾਂ ਦੀਆਂ ਸਹੀ ਚੜੀਆਂ ਗਈਆਂ ਨੇਪਰੇ। ਐਸ ਕਰਕੇ ਉਹ ਥਾਣੇ 'ਚ ਆਪਦੀ ਗਲਤੀ ਮੰਨ ਗਏ, ਠੀਕ ਹੈ। ਉਸ ਤੋਂ ਬਾਅਦ ਸਾਡੇ ਤੋਂ ਵੀ ਮਾਫੀ ਮੰਗੀ। ਇਕਬਾਲ ਸਿੰਘ ਹੈ ਜਿਨ੍ਹਾਂ ਤੇ ਉਹਨਾਂ ਨੇ ਇਲਜ਼ਾਮ ਲਾਇਆ ਸੀ, ਉਹਨਾਂ ਤੋਂ ਵੀ ਮਾਫੀ ਮੰਗੀ। ਉਹਨਾਂ ਨਾਲ ਜਿਹੜੇ ਦੋ ਬੰਦੇ ਆਏ ਸੀਗੇ, ਉਹਨਾਂ ਦਾ ਹੀ ਫੋਨ ਆਇਆ ਸੀਗਾ ਵੀ ਐਂ ਕਰਕੇ ਇਸ ਲੇਡੀ ਨਾਲ ਗਲਤ ਕੰਮ ਹੋ ਗਿਆ, ਵੀ ਤੁਸੀਂ ਸਾਨੂੰ ਮਿਲੋ। ਉਹਨਾਂ ਨੂੰ ਜਦੋਂ ਮਿਲੇ ਅਸੀਂ, ਅਸੀਂ ਵੀਡੀਓ ਵਗੈਰਾ ਦਿਖਾਈ, ਆਡੀਓ ਵਗੈਰਾ ਜਿਹੜੀ ਰਿਕਾਰਡਿੰਗ ਸੀਗੀ ਉਹ ਵੀ ਦਿਖਾਈ। ਜਦੋਂ ਉਹਨਾਂ ਨੇ ਦੇਖੀ, ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਾਡੀ ਇੱਥੇ ਦਾਲ ਗਲਣੀ ਗੀ। ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਲੇਡੀ ਨੂੰ ਕਰਕੇ ਸਾਡੇ ਕੋਲ ਲਿਆ ਕੇ ਰਾਜੀਨਾਮਾ ਕਰਾਉਣਾ ਚਾਹਿਆ, ਜੋ ਕਿ ਅਸੀਂ ਜਦੋਂ ਉਹਨੇ ਸਾਡੇ ਕੋਲ ਗਲਤੀ ਮੰਨ ਲਈ ਆ ਕੇ, ਅਸੀਂ ਲਿਖਤੀ ਰੂਪ 'ਚ ਦਿੱਤੀ ਸੀਗੀ ਦਰਖਾਸਤ ਜਿਹੜੀ, ਉਹ ਅਸੀਂ ਕਹਿੰਦੇ ਆ ਵੀ ਉਸ 'ਤੇ ਵਧੀਆ ਕਾਰਵਾਈ ਕੀਤੀ ਹੈ ਪੁਲਿਸ ਨੇ, ਠੀਕ ਹੈ, ਬਹੁਤ ਵਧੀਆ ਕੰਮ ਕੀਤਾ, ਇਮਾਨਦਾਰੀ ਨਾਲ ਕੰਮ ਕੀਤਾ ਮੈਡਮ ਨੇ। ਜੇਕਰ ਇਸ ਤਰ੍ਹਾਂ ਦੇ ਅਫਸਰਾਂ ਨੂੰ, ਠੀਕ ਹੈ, ਐਂ ਬਦਲੀਆਂ ਕੀਤੀਆਂ ਜਾਣਗੀਆਂ, ਐਂ ਲਾਈਨ ਹਾਜ਼ਰ ਕੀਤਾ ਜਾਊਗਾ, ਕਿਸੇ ਅਫਸਰ ਦਾ ਹੌਸਲਾ ਬਣਨਾਗਾ ਵੀ ਉਹ ਗਾਂਹ ਤੋਂ ਕਿਸੇ ਇਹੋ ਜਿਹੀ ਕੰਪਲੇਂਟ ਤੇ ਕਾਰਵਾਈ ਕਰ ਸਕੇ।
ਤੁਸੀਂ ਗਿੱਦੜਬਾਹਾ ਦੇ ਨਾਗਰਿਕ ਵੀ ਹੋ, ਹੁਣ ਤੁਸੀਂ SHO ਮੈਡਮ ਦੀ ਸਪੋਰਟ ਦੇ ਵਿੱਚ ਅੱਜ ਗਿੱਦੜਬਾਹਾ ਵੱਡੀ ਮੀਟਿੰਗ ਵੀ ਹੋਈ ਹੈ, ਕੀ ਤੁਹਾਡੇ ਸ- ਅ, ਸੰਘ ਵੱਲੋਂ ਕੀ ਨਿਰਣਾ ਲਿੱਤਾ ਗਿਆ?
ਸਾਡੇ ਸੰਘ ਵੱਲੋਂ ਇਹੀ ਨਿਰਣੇ ਲਿੱਤਾ ਗਿਆ ਵੀ ਸਾਨੂੰ ਜਿੱਥੇ ਵੀ ਸੱਦਿਆ ਜਾਊਗਾ, ਠੀਕ ਹੈ, ਅਸੀਂ ਪੁਲਿਸ ਦੇ ਨਾਲ ਖੜੇ ਹਾਂ, ਕਿਉਂਕਿ ਉਹਨਾਂ ਨੇ ਸਾਡੀ ਬੜੇ ਇਮਾਨਦਾਰੀ ਨਾਲ, ਇਹ ਪਹਿਲੇ ਵਾਰੀ ਹੋਇਆ ਸਾਡੇ ਨਾਲ ਵੀ ਥਾਣੇ 'ਚ ਅਸੀਂ ਗਏ ਹੋਏ ਤੇ ਸਾਡਾ ਇੱਕ ਰੁਪਈਆ ਵੀ ਨਾ ਲੱਗਿਆ ਹੋਵੇ, ਠੀਕ ਹੈ, ਤੇ ਸਾਡਾ ਕੰਮ ਵੀ ਸਹੀ ਹੋ ਗਿਆ।